ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਕਿਵੇਂ ਹੋ ਤੁਸੀਂ? I hope YouTube family ਸਾਰੀ ਬਹੁਤ ਵਧੀਆ ਹੋਊਗੀ ਆਪਣੇ ਆਪਣੇ ਘਰ। ਚਲੋ ਕਰਦੇ ਹਾਂ ਅੱਜ ਬਲੌਗ ਸਟਾਰਟ ਕਰਦੇ ਹਾਂ ਅੱਜ ਤਾਂ।
ਖਾ ਲਾ, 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 ਖਾ ਲਾ।
ਕਰਨ ਲੱਗੇ ਆ।
ਕਾਂ ਕਿੱਧਰ ਚੱਲਿਆ? ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਭੱਜ ਕੇ, ਭੱਜ ਕੇ, ਭੱਜ ਕੇ ਆ ਜਾ। ਹੋਰ ਲੈ ਲੈ ਬਿਸਕੁਟ। ਦੇਖੀ ਭੱਜੂਗਾ ਹੁਣ ਇਹ, ਇਹਨੂੰ ਰਾਸਤਾ ਨਹੀਂ ਮਿਲ ਰਿਹਾ ਭੱਜਣ ਦਾ। ਇਹ ਭੱਜ, ਭੱਜ, ਭੱਜ। ਆਜਾ, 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 ਆਜਾ। ਭੱਜ ਗਿਆ। ਉਹ ਆਊਗਾ ਹੁਣ ਸ਼ਾਇਦ। ਉਹ ਦੋਨੇ ਲੜਾਈ ਨਾ ਕਰਨ ਲੱਗ ਜਾਣ। ਆ ਦੇ, ਆ ਲੈ, ਲੈ, ਲੈ।
ਇਹ ਨਿੱਕੀ ਨੂੰ ਦੇ ਆਈ ਰਾਣੀ ਸੰਧਾਰਾ ਫਿਰ।
ਅੱਛਾ, ਅੱਛਾ, ਅੱਛਾ। ਅੱਛਾ। ਆਜਾ, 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 ਕਾਂ ਆਜਾ। ਇੱਕ ਕੁੱਤਾ ਆ ਗਿਆ ਉਹਦੇ, ਉਹਦੇ ਡੋਗੀ ਆ ਗਿਆ, ਡੋਗੀ ਆ ਗਿਆ। ਕਿੱਥੇ ਡੋਗੀ? ਉਹ ਭੱਜ ਗਿਆ, ਭੱਜ ਕੇ, ਭੱਜ ਕੇ। ਕਿੱਥੇ ਆ? ਉਹ ਦੇ, ਉਹਨੂੰ ਕਿਹਾ ਆ ਜਾ, ਕਹਿ ਦੇ ਆ ਜਾ। ਦੇਖੋ, ਚਾਹ ਨਾ ਡੋਲ੍ਹ ਦੀਂ ਮੇਰੀ ਪੁੱਤ। ਕਿ ਭੱਜ ਜਾ ਸਾਡੇ ਘਰੋਂ, ਭੱਜ ਜਾ, ਕਿ ਭੱਜ ਜਾ। ਹਾਂ, ਭੱਜ ਜਾ, ਕਿ ਭੱਜ ਜਾ। ਆ ਗੱਗੂ ਭਜਾਤਾ, ਕੁੱਤਾ ਭਜਾਤਾ। ਉਹ ਦੇਖੀ, ਹਰਮਨ ਨੇ ਦੇਖੀ ਕੀ ਕਰਨਾ ਹੁਣ, ਭਜਾ ਦੇਣਾ। ਉਹ ਨਾ ਮਾਰ, ਨਾ ਮਾਰ। ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ। ਕਿੱਥੇ ਭੱਜ ਗਿਆ ਗੱਗੂ? ਕਿੱਥੇ ਭੱਜ ਗਿਆ? ਆਹ ਦੇਖ, ਆ ਮਾਰ ਕੇ ਆ ਕੁੱਤੇ ਨੂੰ। ਚਾਹ ਪੀਂਦਾ ਪੀਂਦਾ ਚਲੇ ਗਿਆ। ਉਹ ਦੇ ਇੱਟਾਂ ਸਾਫ਼ ਨਹੀਂ ਕਰਦਾ, ਉਹ ਵੜ ਗਿਆ ਕਮਰੇ ਦੇ ਵਿੱਚ। ਗੱਗੂ, ਤੂੰ ਆ ਜਾ। ਕਾਂ ਆ ਗਏ। ਆ ਦੇਖ, ਕਾਂ ਆ ਗਏ। ਉਹ ਗਿਆ। ਕਿੱਥੇ ਗਿਆ? ਉਹ ਦੇ, ਉਹ ਦੇ, ਉਹ ਗਿਆ ਉੱਪਰ, ਉਹ ਗਿਆ ਉੱਪਰ, ਉਹ ਗਿਆ ਉੱਪਰ।
ਲਓ ਜੀ, ਹੁਣੇ ਹੁਣੇ 2:30 ਵਜੇ ਦਾ ਟਾਈਮ ਆ। ਪਹਿਲਾਂ ਸਵੇਰੇ ਬਹੁਤ ਧੁੱਪ ਨਿਕਲ ਆਈ ਸੀ, ਹੁਣ 2:30 ਵਜੇ ਦਾ ਟਾਈਮ ਆ। ਦੇਖੋ, ਵਾਛੜ ਅੰਦਰ ਤੱਕ ਆ ਗਈ ਆ। ਦੇਖੋ, ਮੇਰੇ ਪੈਰ ਵੀ ਭਿੱਜ ਗਏ। ਤੁਹਾਨੂੰ ਮੇਰੇ ਪੈਰ ਦਿਖ ਰਹੇ ਹੋਣਗੇ। ਹੁਣੇ ਹੁਣੇ ਦੀ ਖਬਰ ਆ 2:30 ਵਜੇ ਦੀ, ਇਹ ਕਿੰਨਾ ਮੀਂਹ ਆ ਗਿਆ, ਬਰਸਾਤ ਦੇਖੋ ਬਹੁਤ ਜ਼ਿਆਦਾ ਤੇਜ਼। ਕੀ ਕਰੀਏ, ਰੋਜ਼ ਹੀ ਮੀਂਹ ਆ ਜਾਂਦਾ, ਰੋਜ਼ ਹੀ ਨਿਊਜ਼ ਦੇਣੀ ਪੈਂਦੀ ਹੈ, ਬਲੌਗ ਬਣਾਉਣਾ ਪੈਂਦਾ ਵਾ ਅਪਡੇਟ ਰੋਜ਼ ਦਾ। ਆ ਦੇਖੋ ਕਿੰਨਾ ਮੀਂਹ, ਵਾਹਿਗੁਰੂ ਵਾਹਿਗੁਰੂ, ਬਹੁਤ ਤੇਜ਼ ਬੱਦਲ ਹੀ ਬੱਦਲ ਹੋਇਆ ਪਿਆ। ਤੇ ਬਹੁਤ ਤੇਜ਼ ਮੀਂਹ ਆ। ਤੇ ਹਰਮਨ ਉਹ ਦੇਖੋ ਲੱਗਿਆ ਹੋਇਆ ਮੀਂਹ ਵਿੱਚ ਇੱਟਾਂ ਸਾਫ਼ ਕਰਨ। ਉਹ ਮੀਂਹ ਵਿੱਚ ਹੀ ਲੱਗਿਆ ਹੋਇਆ ਇੱਟਾਂ ਸਾਫ਼ ਕਰਨ, ਕਿਉਂਕਿ ਕੱਲ੍ਹ ਨੂੰ ਆਪਾਂ ਨੇ ਮਿਸਤਰੀ ਲਾਉਣਾ ਫੇਰ ਦੁਬਾਰਾ ਤੋਂ, ਤੇ ਬਹੁਤ ਔਖਾ ਹੋਇਆ ਪਿਆ। ਦੇਖੋ, ਮੀਂਹ ਦਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ, ਕੀ ਕਰ ਸਕਦੇ ਹਾਂ, ਮੀਂਹ ਦਾ ਰੋਜ਼ ਦਾ ਹੀ ਕੰਮ ਹੋ ਗਿਆ। ਹੁਣ ਰੱਬ ਨੂੰ ਨਹੀਂ ਨਾ ਰੋਕ ਸਕਦੇ ਆਪਾਂ ਵੀ ਰੱਬਾ ਤੂੰ ਮੀਂਹ ਨਾ ਪਾਈ, ਹੈ ਨਾ। ਮਾਲਕ ਦੇ ਰੰਗ। ਤੇ ਬਹੁਤ ਤੇਜ਼ ਮੀਂਹ ਆ ਗਿਆ। ਚਲੋ ਦੇਖਦੇ ਹਾਂ ਕਿੰਨੀ ਦੇਰ ਤੱਕ ਪੈਂਦਾ ਮੀਂਹ। ਆਪਣਾ ਬਸ ਮੌਸਮ ਗੰਦ ਪਾ ਜਾਂਦਾ ਵਾ, ਹੋਰ ਤਾਂ ਕੀ ਆ। ਪੋਚੇ ਲੱਗੇ ਹੁੰਦੇ ਨੇ, ਸਾਰਾ ਗੰਦ ਪਾ ਜਾਂਦਾ। ਜਦੋਂ ਬਾਛੜ ਆਪਣੇ ਘਰ ਵੱਲ ਦੀ ਹੋਵੇ ਇੱਧਰ ਦੀ, ਤਾਂ ਪੋਚੇ ਲੱਗੇ ਹੋਣ ਤਾਂ ਅੰਦਰੋਂ ਆਪਣਾ ਇੱਕ ਨਵਾਂ ਫਰਸ਼ ਲੱਗਿਆ ਹੋਇਆ ਵਾ। ਨਵਾਂ ਫਰਸ਼ ਲੱਗਣ ਹੋਣ ਦੇ ਕਾਰਨ ਇੰਨਾ ਸਿਲ ਸਿਲ ਹੋਣ ਲੱਗੀ ਹੈ, ਤੁਸੀਂ ਦੇਖ ਸਕਦੇ ਹੋ, ਸਿਲ ਸਿਲ ਬਹੁਤ ਹੋ ਗਈ ਅੰਦਰ। ਤੇ ਇੱਕ ਪੁਰਾਣਾ ਮੰਜਾ ਪਿਆ ਸੀ ਆਪਣਾ, ਆਪਾਂ ਇੱਧਰ ਡਾਹ ਲਿਆ ਬੈਠਣ ਨੂੰ, ਕਿਉਂਕਿ ਇੱਧਰ ਕੰਧ ਕੀਤੀ ਸੀ, ਬੈਠਣ ਨੂੰ ਡਾਹ ਲਿਆ ਇਹ ਮੰਜਾ। ਤੇ ਉਹ ਤੇਰੀ ਮੀਂਹ ਇੰਨੀ ਤੇਜ਼, ਬਹੁਤ ਤੇਜ਼, ਹੁਣ ਬਹੁਤ ਤੇਜ਼ ਮੀਂਹ ਆ ਗਿਆ। 2:30 ਵਜੇ ਦੀ ਖਬਰ ਹੈ ਇਹ, ਤੇ ਬਹੁਤ ਤੇਜ਼ ਮੀਂਹ ਆ ਗਿਆ। ਤੇ ਦੇਖਦੇ ਕਦ ਤੱਕ ਪੈਂਦਾ, ਠੰਡਾ ਹੋ ਜਾਣਾ ਰਾਤ ਤੱਕ। ਰਾਤ ਨੂੰ ਠੰਡਾ ਠੰਡਾ ਲੱਗਣ ਲੱਗ ਜਾਣਾ, ਠੰਡ ਲੱਗਣ ਲੱਗ ਜਾਣੀ ਆ। ਚਲੋ ਮਿਲਦੇ ਹਾਂ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਕਿੰਨੀ ਦੇਰ ਤੱਕ ਪੈਂਦੇ ਆ, ਦੱਸਦੇ ਹਾਂ ਤੁਹਾਨੂੰ ਅੱਗੇ। ਆਹ ਦੇਖੋ, ਹਰਮਨ ਮੀਂਹ ਵਿੱਚ ਨਹਾਉਣ ਲੱਗਿਆ ਹੋਇਆ, ਨਜ਼ਾਰੇ ਲੈ ਰਿਹਾ ਤੇ ਪਾਣੀ ਕੱਢਣ ਲੱਗਿਆ ਹੋਇਆ ਟੱਬ ਵਿੱਚੋਂ, ਇੱਟਾਂ ਤੇ ਛਿੜਕਣ ਲੱਗਿਆ, ਲਲਕਾਰੇ ਮਾਰਨ ਲੱਗਿਆ ਹੋਇਆ, ਕਹਿੰਦਾ ਮੀਂਹ ਦਾ ਇੰਜੋਏ ਕਰ ਰਿਹਾ। ਹਾਂ, ਆ ਲਲਕਾਰੇ ਕਿਉਂ ਮਾਰਦਾ ਇੰਨੀ ਤੇਜ਼ ਤੇਜ਼? ਆ ਤੇਰੀ ਮਾਂ ਦੀ, ਬਿਮਾਰ ਹੋਏਗਾ ਬਿਮਾਰ, ਦੇਖੀਂ। ਲੱਗਿਆ ਹੋਇਆ ਮੀਂਹ ਦੇ ਨਜ਼ਾਰੇ ਲੈਣ। ਤੇ ਬੰਦਾ ਬਿਮਾਰ ਵੀ ਹੋ ਜਾਂਦਾ। ਇਹਨੂੰ ਕਿਹਾ ਤੂੰ ਹਟ ਜਾ, ਹਟਦਾ ਹੀ ਨੀਗਾ। ਤੇ ਬੰਦਾ ਬਿਮਾਰ ਵੀ ਹੋ ਜਾਂਦਾ ਵਾ, ਕਿਉਂਕਿ ਇਹ ਮੀਂਹ ਪਤਾ ਨਹੀਂ ਪੈਣ ਦਾ ਮੌਸਮ ਹੈ ਕਿ ਗਰਮੀ ਆ, ਤੇ ਇਹੀ ਮਤਲਬ ਕਿ ਮੀਂਹ ਬਿਮਾਰ ਕਰ ਦਿੰਦਾ ਬੰਦੇ ਨੂੰ। ਤੇ ਹਟਦਾ ਹੀ ਨਹੀਂ। ਉਹਨੂੰ ਇੰਨੀ ਵਾਰੀ ਕਿਹਾ ਤੂੰ ਹਟ ਜਾ, ਪਰ ਉਹ ਲੱਗਿਆ ਹੋਇਆ, ਕਿਉਂਕਿ ਉਹ ਕਹਿੰਦਾ ਮੈਂ ਭਿੱਜਿਆ ਪਿਆ, ਹੁਣ ਸਾਰੀਆਂ ਇੱਟਾਂ ਸਾਫ਼ ਕਰਕੇ ਹੀ ਹਟੂੰ। ਮੈਂ ਕਿਹਾ ਚਲੋ ਠੀਕ ਆ, ਸਾਰੀਆਂ ਇੱਟਾਂ ਸਾਫ਼ ਕਰਕੇ ਹੀ ਹਟੂੰ ਹੁਣ। ਕਹਿੰਦਾ ਹੁਣ ਕੋਈ ਗੱਲ ਨਹੀਂ, ਇੱਟਾਂ ਸਾਫ਼ ਕਰਕੇ ਹੀ ਹਟੂੰ। ਠੀਕ ਹੈ, ਮੈਂ ਕਿਹਾ। ਲਓ ਜੀ, ਮੀਂਹ ਹਟ ਗਿਆ ਤੇ ਆਪਾਂ ਕੱਢਤਾ ਵਾਈਪਰ ਨਾਲ ਪਾਣੀ। ਆ ਦੇਖੋ, ਸਾਰਾ ਵਾਈਪਰ ਨਾਲ ਪਾਣੀ ਕੱਢਿਆ। ਬਾਛੜ ਇੱਧਰਲੀ ਸੀ, ਸਾਰਾ ਗਿੱਲਾ ਹੋ ਗਿਆ ਤੇ ਆਪਾਂ ਸਾਰਾ ਸਾਫ਼ ਕਰਤਾ ਹੁਣ। ਆ ਦੇਖੋ, ਤੁਸੀਂ ਦੇਖ ਸਕਦੇ ਹੋ, ਆਪਾਂ ਸਾਰਾ ਹੀ ਹੁਣ ਸਾਫ਼ ਕਰਤਾ। ਚਲੋ, ਮੀਂਹ ਹਟ ਗਿਆ।
ਲਓ ਜੀ, ਤੁਹਾਡੇ ਸਾਹਮਣੇ ਮੀਂਹ ਹੁਣ ਹਟ ਗਿਆ, ਦੇਖੋ, ਪਰ ਗੰਦ ਪਾ ਗਿਆ ਤੇ ਮੌਸਮ ਹੋਣ ਲੱਗਿਆ ਸਾਫ਼। ਪਲੀਜ਼ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ। ਓਕੇ ਬਾਏ, ਮਿਲਦੇ ਆ ਨੈਕਸਟ ਬਲੌਗ ਵਿੱਚ।